ਚੱਲ।
ਹਾਂਜੀ ਬਾਈ, ਅੱਜ ਦਿਖਾਣ ਜਾ ਰਿਹਾ ਤੁਹਾਨੂੰ ਜਾਦੂ। ਜਾਦੂ ਕਿੱਥੋਂ ਦਾ ਆਇਆ ਇਹ? Australia ਦਾ। ਕਿੱਥੋਂ?
Australia.
Australia. Australia ਨਹੀਂ, Australia ਦਾ।
Australia ਕਹਿ ਦੋ।
ਹਾਂਜੀ, ਤੇ ਇਹ ਜਾਦੂ ਦੇਖੋ ਬਾਈ ਜੀ, ਦੋਨੇ ਬੋਤਲਾਂ ਦੇ ਵਿੱਚ ਕੀ ਆ?
ਪਾਣੀ।
ਪਾਣੀ।
ਪਾਣੀ ਦਾ ਆਪਾਂ ਕਰਕੇ ਦਿਖਾਵਾਂਗੇ ਜਾਦੂ। ਤੇ ਜਾਦੂ ਵਾਲਾ ਕੀ ਆ ਗਿਆ?
ਭਾਈ।
ਭਾਈ ਆ ਗਿਆ ਜਾਦੂ ਵਾਲਾ। ਤੇ ਹੁਣ ਤੁਸੀਂ ਕੀ ਕਰਨਾ, ਦੇਖੋ ਇਹਦੇ ਵਿੱਚ ਵੀ ਪਾਣੀ ਆ, ਚੈੱਕ ਕਰ ਲਓ ਬਈ ਸਾਰੇ ਜਣੇ।
ਹਾਂ ਜੀ ਹਾਂ।
ਪਾਣੀ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਦੂਜੀ ਬੋਤਲ 'ਚ ਕੀ ਆ?
ਪਾਣੀ।
ਪਾਣੀ। ਠੀਕ ਹੈ ਬਾਈ, ਦੂਜੀ ਬੋਤਲ 'ਚ ਵੀ ਪਾਣੀ। ਤੇ ਆਪਾਂ ਇਹਦਾ ਕੀ ਕਰਕੇ ਦਿਖਾਵਾਂਗੇ ਤੁਹਾਨੂੰ? ਦੁੱਧ ਬਣਾ ਕੇ ਦਿਖਾਵਾਂਗੇ।
ਇਹ ਦੁੱਧ ਕਿੱਥੇ ਬਣ ਜੂਗਾ ਜੀ?
ਇਹਦਾ ਬਣਾ ਕੇ ਦਿਖਾਵਾਂਗੇ ਤੁਹਾਨੂੰ।
ਨਹੀਂ ਬਣਦਾ, ਹੋ ਹੀ ਨਹੀਂ ਸਕਦਾ ਜੀ, ਇਹ ਝੂਠ ਬੋਲਦਾ।
ਬਾਈ, ਅਸੀਂ ਟ੍ਰੇਨਿੰਗ ਲੈ ਕੇ ਆਏ ਹਾਂ Australia ਤੋਂ।
ਕੋਈ ਨਹੀਂ, ਚਲ ਦੇਖੋ ਬਣਾ ਦੇਖਦੇ ਹਾਂ।
ਨਹੀਂ ਯਕੀਨ ਹੈਗਾ ਤੁਹਾਨੂੰ?
ਨਹੀਂ, ਫੁੱਦੂ।
ਬਾਈ, ਤੁਹਾਨੂੰ ਜਾਦੂ ਤੇ ਯਕੀਨ ਹੈਗਾ? ਹੈ ਨਹੀਂ? ਤੁਹਾਨੂੰ ਵੀ ਨਹੀਂ ਹੈਗਾ?
ਨਾ ਬਾਈ।
ਚਲੋ ਅੱਜ ਤੁਹਾਨੂੰ ਜਾਦੂ ਤੇ ਯਕੀਨ ਕਰਾ ਕੇ ਦਿਖਾਵਾਂਗੇ, ਦੁੱਧ ਬਣਾ ਕੇ ਦਿਖਾਵਾਂਗੇ। ਦੋਨੇ ਬੋਤਲਾਂ ਵਿੱਚ ਕੀ ਆ?
ਪਾਣੀ।
ਪਾਣੀ। ਤੇ ਪਾਣੀ ਤੋਂ ਬਣਾ ਕੇ ਦਿਖਾਵਾਂਗੇ ਤੁਹਾਨੂੰ ਦੁੱਧ।
ਨਾ, ਦਹੀਂ ਬਣਾ ਦੇ।
ਨਹੀਂ, ਦਹੀਂ ਵੀ ਬਣ ਜੂਗੀ।
ਦੁੱਧ
ਪਹਿਲਾਂ ਦੁੱਧ ਬਣੇਗਾ, ਫਿਰ ਬਣੇਗੀ ਦਹੀਂ। ਤੇ ਬਣੇ ਰਹੋ ਵੀਡੀਓ ਦੇ ਨਾਲ।
ਫਿਰ ਬਣੇਗਾ ਪਨੀਰ।
ਫਿਰ ਬਣਾਵਾਂਗੇ ਪਨੀਰ। ਲਓ ਜੀ, ਇਹ ਢੱਕਣ ਖੋਲ ਕੇ ਰੱਖ ਤੇ, ਇੱਕ ਢੱਕਣ ਲਾਲ, ਇੱਕ ਹੈਗਾ ਚਿੱਟਾ, ਦੋਨੇ ਚੈੱਕ ਕਰ ਲਓ ਜੀ। ਪਾਣੀ ਦੀਆਂ ਬੋਤਲਾਂ ਨੇ। ਆਹ ਦੇਖੋ ਜੀ ਪਾਣੀ, ਆਹ ਦੇਖੋ ਜੀ ਪਾਣੀ, ਠੀਕ ਹੈ। ਤੇ ਬਸ ਹੁਣ ਕੁਝ ਕੁ ਸਕਿੰਟਾਂ ਦੇ ਵਿੱਚ ਬਣ ਜਾਣਾ ਕੀ ਹੈ ਇਹ। ਇਹ ਆਹ ਪਾਤਿਆ ਜੀ ਪਾਣੀ, ਕਰੋ ਜੀ ਚੈੱਕ। ਬਣ ਗਿਆ ਪਾਣੀ? ਨਹੀਂ, ਦੁੱਧ ਬਣ ਗਿਆ, ਸੌਰੀ, ਪਾਣੀ ਨਹੀਂ ਦੁੱਧ। ਲਓ ਜੀ ਚੈੱਕ ਕਰੋ।
ਬਣ ਗਈ। ਇਹਦਾ ਉਹ ਲੱਗਦਾ ਜੀ ਫਰਨੈਲ ਹੁੰਦਾ ਜੀ।